ਸਤਿ ਸ਼੍ਰੀ ਅਕਾਲ ਜੀ, ਅੱਜ ਦੇ ਵਲੌਗ ਵਿੱਚ ਤੁਹਾਡਾ ਸਵਾਗਤ ਹੈ। ਜਿਵੇਂ ਜਿਵੇਂ ਕੋਠੀ ਦਾ ਕੰਮ ਨੇੜੇ ਆਈ ਜਾਂਦਾ, ਉਵੇਂ ਉਵੇਂ ਨਿੱਕੇ ਨਿੱਕੀਆਂ ਚੀਜ਼ਾਂ ਲਿਆਉਣੀਆਂ ਵੀ ਬਹੁਤ ਜ਼ਰੂਰੀ ਆ। ਜਿਵੇਂ ਪਹਿਲਾਂ ਸਰੀਆ ਆ ਗਿਆ, ਪਹਿਲਾਂ ਮੋਲਡਿੰਗ ਹੋਈ, ਨਹੀਂ ਪਹਿਲਾਂ ਕਾਲਬ ਹੋਈ।
ਪਹਿਲਾਂ ਤੈਨੂੰ ਇਹ ਹੀ ਨਹੀਂ ਪਤਾ ਕੀ ਹੋਇਆ ਤੇ ਕੀ ਨਹੀਂ ਹੋਇਆ, ਤੇ ਦੱਸੇਗਾ ਕੀ? ਜੇ ਘਰੇ ਰਵੇਂ ਤਾਂ ਤੈਨੂੰ ਪਤਾ ਹੋਵੇ ਵੀ ਕੀ ਹੋਇਆ ਤੇ ਕੀ ਨਹੀਂ ਹੋਇਆ। ਇਹ ਨਹੀਂ ਪਤਾ ਵੀ ਸ਼ਟਰਿੰਗ ਕਿੱਦਣ ਕੀਤੀ ਆ ਉਹਨਾਂ ਨੇ, ਰੋਕਾਂ ਕਦੋਂ ਲਾਈਆਂ ਵਾ, ਸਰੀਆ ਕਦੋਂ ਆਇਆ, ਕੀ ਚੀਜ਼ ਲਿਆਉਣੀ, ਲਿਆਉਣਾ ਕੀ ਆ ਤੂੰ?
ਤੁਹਾਨੂੰ ਪਤਾ ਹਰਜੀਤ ਹੀ ਲੈ ਕੇ ਆਈ ਸਾਰਾ ਕੁਝ।
ਬੂਥਾ ਚੱਕ ਕੇ ਤੁਰ ਪੈਣਾ ਵਾ ਬਸ, ਇੱਧਰ ਨੂੰ ਮੈਂ ਤੁਰ ਪਿਆ ਤੇ ਮੈਂ ਇੱਧਰ ਨੂੰ ਤੁਰ ਪਿਆ। ਘਰੇ ਰਵੇਂ ਤਾਂ ਤੈਨੂੰ ਪਤਾ ਹੋਵੇ ਵੀ ਕੀ ਕੀਤਾ ਤੇ ਕੀ ਨਹੀਂ ਕੀਤਾ।
ਸਹੁੰ ਖਾ ਦੇ, ਕੋਈ ਚੀਜ਼ ਤੂੰ ਆਪ ਲਿਆ ਕੇ ਦਿੱਤੀ ਲੈ ਕੋਠੀ ਵਾਲਿਆਂ ਨੂੰ।
ਤੇ ਤੂੰ ਸਹੁੰ ਖਾ ਦੇ ਵੀ ਆਪ ਲਿਆ ਕੇ ਦਿੱਤੀ ਆ ਤੇ।
ਸਾਰਾ ਕੁਝ ਮੈਂ ਲਿਆ ਕੇ ਤੇ ਤੂੰ ਮੇਰੀ ਸਹੁੰ ਖਾ ਜਾ, ਮੇਰੇ ਬਿਨਾਂ ਆਇਆ ਸਾਰਾ ਕੁਝ।
ਮੈਂ ਕਿਉਂ ਸਹੁੰ ਖਾਵਾਂ ਕਿਸੇ ਦੀ?
ਝੂਠੀ, ਝੂਠੇ ਬੰਦੇ ਦੇ ਪੈਰ ਨਹੀਂ ਹੁੰਦੇ, ਫੜੀ ਗਈ ਜੇ ਵੇਖ ਲਓ। ਇਹਦਾ ਉਹ ਕਹਾਵਤ ਆ,
ਪੈਰ ਕਿਉਂ ਨਹੀਂ? ਮੇਰੇ ਤਾਂ ਪੈਰ ਨਾਲ ਹੀ ਲੱਗੇ ਆ। ਪੈਰ ਕਿਉਂ ਨਹੀਂ ਹੁੰਦੇ? ਆ ਵੇਲਾ ਆ ਪੈਰ ਐਡੇ ਐਡੇ ਆ।
ਕਹਾਵਤ ਹੁੰਦੀ ਆ ਉਹ ਇੱਕ, ਤੂੰ ਟੇਢੀ ਹੋ ਕੇ ਕਿਉਂ ਲੰਘਦੀ
ਕਾਹਦੀ ਕਹਾਵਤ ਹੁੰਦੀ ਆ? ਉਸ ਦਿਨ ਆਪਦੇ ਸਿਪਾਹੀਆਂ ਨੂੰ ਨਾਲ ਲਾਈ ਫਿਰਦਾ, ਨਿਕਲ ਗਏ ਨਾ ਸਿਪਾਹੀ ਮਿੰਟੋ ਮਿੰਟੀ ਤੇਰੇ, ਜਿਹੜੇ ਇੱਥੇ ਨਾਲ ਚੂਚੇ ਬੂਚੇ ਜੇ ਲਾਈ ਫਿਰਦਾ ਸੀ।
ਤੇ ਕਿਹੜੇ ਸਿਪਾਹੀ? ਕਿਹੜੇ ਕਿਹੜੇ ਸਿਪਾਹੀ? ਗੁਰਕੀਰਤ ਲੱਗਿਆ ਸੀ।
ਹਜੇ ਪਿਛਲੇ ਬਲੌਗ 'ਚ ਸੀ ਤੇਰੇ ਸਿਪਾਹੀ ਸਾਰੇ
ਅੱਛਾ ਜਵਾਕ, ਇਹ ਤਾਂ ਜਵਾਕ ਦਾ ਮੁੱਕਰਦੇ ਬੜੀ ਛੇਤੀ ਮੁੱਕਰ ਗਏ ਆ।
ਆਉਂਦੇ ਆ ਤੇਰੇ ਕੋਲੇ,
ਤੇ ਜਿੱਦਾਂ ਹੁਣ ਸਰੀਏ ਦਾ ਕੰਮ ਵੀ ਚੱਲੀ ਜਾਂਦਾ ਤੇ ਵਿੱਚੇ ਹੁਣ ਉਦੋਂ ਪਹਿਲਾਂ ਸਾਰਾ ਸਮਾਨ ਆਇਆ ਨੇ ਜੋ ਅੱਜ ਲੈਣ ਚੱਲੇ ਆਪਾਂ ਸਮਾਨ ਕੋਠੀ ਲਈ, ਪਾਈਪਾਂ ਦਾ, ਪਾਈਪਾਂ ਬਿਜਲੀ ਦਾ, ਜਿਹੜੀਆਂ ਉੱਤੇ ਫਿਟਿੰਗ ਹੋਣੀ ਛੱਤਾਂ ਦੇ ਵਿੱਚ।
ਮੁੱਕਰ ਗਏ ਆ। ਪਹਿਲੋਂ ਨਾ ਵੇਖ ਲਿਆ ਕਰ ਵੀ ਕੀ ਸਮਾਨ ਲਿਆਉਣ ਵਾਲਾ ਤੇ ਕੀ ਨਹੀਂ ਲਿਆਉਣ ਵਾਲਾ, ਤੇ ਫੇਰ ਬੋਲ ਪਿਆ ਕਰ ਵੀ ਕੀ ਲੈਣ ਚੱਲਿਆ ਤੇ ਕੀ ਨਹੀਂ।
ਲੈ ਚਾਬੀ
ਮੂੰਹ ਚੱਕ ਕੇ ਤੇ ਤੁਰ ਪੈਣਾ, ਮਗਰ ਤੈਨੂੰ ਫੋਨ ਲਾ ਲਾ ਕੇ ਦੱਸਣਾ ਪੈਂਦਾ ਵੀ ਆਹ ਚੀਜ਼ ਲਿਆਉਣੀ ਤੇ ਆਹ ਨਹੀਂ। ਅਜੇ ਇੰਨੇ ਤੋਂ ਖਸ ਖਸ ਬਦਾਮ ਮਗਜ ਖਾਨਾ ਤੇ ਉਹ ਕਿੱਧਰ ਜਾਂਦੇ ਆ ਤੇਰੇ?
ਤੇ
ਉਹ ਦਿਮਾਗ 'ਚ ਨਹੀਂ ਤੇਰੇ ਰਹਿੰਦੇ ਗੇ। ਮੈਂ ਤਾਂ ਜੇ ਉਹ ਵੀ ਨਹੀਂ ਖਾਂਦੀ, ਮੇਰੇ ਤਾਂ ਪਹਿਲੇ ਵੀ ਖਾਦੇ ਨਿਕਲ ਗਏ ਸਾਰੇ।
ਖਾਂਦੀ ਰਹੀ ਪਹਿਲਾਂ, ਵੇਖ ਲਓ ਫਾਇਦਾ ਇਹਨੂੰ ਵੀ ਨਹੀਂ ਹੋਇਆ ਹੋਇਆ ਮੈਨੂੰ ਵੀ ਨਹੀਂ, ਮੰਨਦੀ ਆ। ਤੇ ਬਾਕੀ ਗੱਲ ਅੱਜ ਲੈ ਚੱਲੇ ਜੀ ਬਿਜਲੀ ਦਾ ਸਮਾਨ। ਤੇ ਤਾਂ ਇਹ ਵਲੌਗ ਦਾ ਇਹ ਫਾਇਦਾ ਤੁਹਾਨੂੰ ਕਿ ਤੁਹਾਨੂੰ ਵੀ ਨੌਲੇਜ ਆਜੂ ਕਿੱਦਾਂ ਦੀ ਪੈਪ ਅਸੀਂ ਪਾ ਰਹੇ ਆ, ਜਾਂ ਤੁਸੀਂ ਸਾਨੂੰ ਨੌਲੇਜ ਦੇ ਦੋਗੇ ਬਈ ਆਹ ਚੀਜ਼ ਗਲਤ ਹੋ ਰਹੀ ਆ। ਫਾਇਦਾ ਇਹ ਹੁੰਦਾ ਆ, ਹੁਣ ਕਈ ਚੀਜ਼ਾਂ ਸੁਧਾਰੀਆਂ ਸਾਡੇ ਨਾਲ ਮਿਸਤਰੀ ਇੱਟਾਂ ਥੱਲੇ ਰੱਖ ਕੇ ਚਨਾਈ ਕਰੀ ਜਾਂਦੇ ਮਿੱਟੀ ਦੇ ਨਾਲ, ਤੇ ਉਹ ਮਿੱਟੀ ਲੱਗਣ ਦੇ ਇੱਟਾਂ ਨੂੰ, ਤੇ ਮੈਨੂੰ ਸਨੈਪਚੈਟ ਤੇ ਮੈਸੇਜ ਆਏ ਕਈ ਵੀਰਾਂ ਦੇ, ਕਹਿੰਦੇ ਗਲਤ ਕਰ ਰਿਹਾ। ਫਿਰ ਆਪਾਂ ਮਿਸਤਰੀ ਨੂੰ ਰੋਕਿਆ ਤੇ ਹੋਰ ਤੋਂ ਬਾਅਦ ਉਹਨਾਂ ਨੇ ਥੱਲੇ ਗੱਟੇ ਵਿਛਾਏ। ਸੋ ਪਹਿਲਾਂ ਨਹੀਂ ਵਿਛਾਏ ਹੋਏ ਸੀ, ਨਹੀਂ ਵਿਛਾਏ ਹੋਏ ਸੀ।
ਤੇ ਗੱਟੇ ਤਾਂ ਵਿਛਾਉਣੇ ਹੀ ਪੈਂਦੇ ਆ, ਗਿੱਲੀਆਂ ਇੱਟਾਂ ਤੇ ਗਿੱਲੀਆਂ ਇੱਟਾਂ ਨੂੰ ਤਾਂ ਮਿੱਟੀ ਲੱਗਣੀ ਲੱਗਣੀ ਆ।
ਫਿਰ
ਉਹ ਤਾਂ ਆਪਦਾ ਵੀ ਦਿਮਾਗ ਕੰਮ ਕਰਦਾ।
ਉਹ ਚੀਜ਼ਾਂ ਇਦਾਂ ਹੀ ਸੁਧਾਰੀਆਂ ਆਪਾਂ। ਹੁਣ ਚਲੋ ਆਪਾਂ ਚੱਲਦੇ ਹਾਂ ਕੋਟੀ ਸੇਖਾਂ, ਜਿਹੜੀ ਦੁਕਾਨ ਤੋਂ ਲੈਨੇ ਆ, ਜੋ ਰੇਟ ਆ ਤੁਸੀਂ ਵੀ ਦੱਸਿਓ, ਰੇਟ ਰੂਟ ਚੱਲਦੇ ਰਹਿੰਦੇ ਹਨਾ। ਚਲੋ ਜਿੱਥੇ ਜਿਹਨੂੰ ਲੋਟ ਆਵੇ ਉੱਥੋਂ ਚੀਜ਼ ਲਈਦੀ ਆ। ਤੇ ਲਿਆ ਲੱਖ ਰੁਪਈਆ
ਤੂੰ ਤਾਂ ਕਹਿੰਦਾ ਹੁੰਦਾ ਮੈਂ ਕੰਗਾਲ ਨੀ ਗਾ, ਮੇਰੇ ਕੋਲੇ ਬਹੁਤ ਆ, ਤੇ ਅੱਜ ਹੁਣ ਮੇਰੇ ਤੋਂ ਮੰਗੀ ਜਾਂਦਾ। ਤੇ ਕੀ ਗੱਲ ਆ, ਤੇਰੇ ਕਿੱਧਰ ਗਏ?
ਲਿਆ ਸਾਰੇ ਪੈਸੇ ਤਾਂ ਰਾਜੇ ਬੰਦੇ ਆ।
ਤੇਰਾ ਤਾਂ ਪੇਟੀਐਮ ਵਾਲਾ ਫੋਨ ਚੱਲਦਾ, ਮੇਰਾ ਕਿਹੜਾ ਫੋਨ ਚੱਲਦਾ?
ਮੇਰੇ ਕੋਲ ਦੂਜਾ ਫੋਨ ਆ, ਉਹ ਵੇ ਉਹ ਵਾਲਾ ਪੇਟੀਐਮ ਵਾਲਾ ਵੀ ਆਹੇਗਾ।
ਆਹੋ ਤਾਂ ਤੇਰੇ ਤੇ ਪੇਟੀਐਮ ਗੂਗਲ ਪੇ ਹੀ ਚੱਲਣੇ, ਚਲਾਈ ਚੱਲ ਗੂਗਲ ਪੇ।
ਮੈਂ ਵੇਖ ਕੇ ਆਉਣਾ ਨਾਲ, ਜਦ ਮੈਂ ਮਾੜਾ ਜਿਹਾ ਅੰਦਰ ਵੇਖ ਲਾਂ ਕੀ ਹਿਸਾਬ ਦਾ। ਹੈਲੋ ਮੰਨੀ ਦਾ ਫੋਨ ਆ ਗਿਆ।
ਤੈਨੂੰ ਗੁਰਦੀਪ ਕੌਰ ਸੌਂ ਖਾ। ਲਓ ਜੀ, ਆ ਬਹੁਤ ਹੀ ਜ਼ਿਆਦਾ ਪਿਆਰਾ ਸੂਟ। ਮੈਂ ਕਿਹਾ ਜਾਂਦਾ ਜਾਂਦਾ ਇਹਦੀ ਪ੍ਰਮੋਸ਼ਨ ਵੀ ਕਰਦਾ। ਕਿੰਨਾ ਜ਼ਿਆਦਾ ਪਿਆਰਾ ਸੂਟ ਆ।
ਇਹਦੇ ਵਿੱਚ ਇੱਕ ਹੋਰ ਕਲਰ।
ਨਹੀਂ, ਆ ਕਲਰ ਕੰਬੀਨੇਸ਼ਨ ਸੌਂਹ ਲੱਗੇ, ਜਿਹੜਾ ਕਲਰ ਕੰਬੀਨੇਸ਼ਨ ਆ ਬਹੁਤਾ ਜ਼ਿਆਦਾ ਪਿਆਰਾ ਵਾ।
ਸੋਹਣਾ, ਬਹੁਤਾ।
ਜਿੰਨੇ ਸਿਲੈਕਟ ਕੀਤਾ ਉਹ ਵੀ ਬੰਦਾ ਪਿਆਰਾ ਹੋਊਗਾ।
ਮੈਂ ਸਿਲੈਕਟ ਕੀਤਾ ਇਹ।
ਓ ਮਾਈ ਗੌਡ, ਬਹੁਤ ਮਾੜਾ ਬੰਦਾ। ਤੇ ਬਹੁਤ ਹੀ ਨਾਈਸ।
ਬਹੁਤ ਪਿਆਰਾ ਬੰਦਾ ਮੈਂ।
ਇਹਨਾਂ ਦਾ ਨੰਬਰ ਮੈਂ ਸ਼ੇਅਰ ਕਰਦਾ, 90567 91506।
ਇਹ ਬਲੈਕ ਕਲਰ ਤੇ ਕਿੰਨਾ ਉੱਠ ਕੇ ਆਇਆ।
ਨਹੀਂ, ਉੱਠ ਕੇ ਉੱਡ ਚੱਲਾ, ਇਹ ਤੇ ਨਹੀਂ ਇੰਨਾ ਜੱਚਿਆ।
ਨਹੀਂ ਨਹੀਂ, ਬਲੈਕ ਉਹ ਜ਼ਿਆਦਾ ਉੱਠਿਆ ਬਲੈਕ ਤੇ। ਵੇਖ ਤੂੰ, ਦੇਖ ਗ੍ਰੇਸ, ਗ੍ਰੇਸ ਦੇਖ ਬਲੈਕ।
ਗ੍ਰੇਸ ਬਹੁਤ ਆ।
ਫਿਨਿਸ਼ਿੰਗ ਦੇਖ, ਫਿਨਿਸ਼ਿੰਗ।
ਇਹ ਹੈਗਾ 90567 91506, ਕਿਉਂਕਿ ਸੀਜ਼ਨ ਆ ਗਿਆ, ਐਡੇ ਸੋਹਣੇ ਸੋਹਣੇ ਸੂਟ ਤੁਸੀਂ ਹੈਂਡ ਵਰਕ ਜੋ ਮਰਜ਼ੀ।
5 ਤਰੀਕ ਨੂੰ ਸਾਡਾ ਐਗਜ਼ੀਬਿਸ਼ਨ ਹੈ ਮੁੱਲਾਂਪੁਰ, ਪਰ ਜਗ੍ਹਾ ਨਹੀਂ ਹਜੇ ਸਿਲੈਕਟ ਹੋਈਗੀ, ਪਰ 5 ਤਰੀਕ ਨੂੰ ਪੱਕਾ ਕਨਫਰਮ ਆ।
ਓਕੇ, ਰਾਈਟ ਨੋ, ਬਾਬਾ ਮਿਹਰ ਕਰੇ ਐਗਜ਼ੀਬਿਸ਼ਨ ਤੇ ਵੀ। 90567 91506 ਜੀ। ਲੈ ਵੀ ਨੌਜਵਾਨ ਜਾਂਦੇ ਗਲੀ ਚ ਸਿੱਧਾ ਸਟੋਰ, ਉਹ ਕਿਸੇ ਨਾ ਮਾਈ ਦਾ ਸਟੋਰ ਆ ਤੇ ਉੱਥੇ ਜਾਂਦੇ। ਆਓ ਆ ਗਏ।
ਇੱਧਰ ਹੀ ਆ। ਚੱਕ ਵੀ ਪਾਈਪਾਂ ਹੀ ਪਾਈਪਾਂ।
ਸਾਰੀਆਂ ਕੁਆਲਟੀਆਂ ਚੈੱਕ ਕਰਨੀਆਂ ਨਾ ਪਾਈਪਾਂ ਦੀਆਂ।
ਅੱਛਾ।
ਜਿਹੜੀ ਚੰਗੀ ਲੱਗੀ ਉਹ ਲੈ ਲੈਣੀ। ਇਹ ਹੁਣ ਤਜਰਬਾ ਕਰ ਲੈ ਹਨਾ।
ਮੈਂ ਵੀ। ਟਾਕਾ ਹੀ ਨਾ ਪੈ ਜੇ ਕਿਤੇ।
ਮਤਲਬ ਪਲਾਸਟਿਕ ਦੀ ਕੁਆਲਿਟੀ ਗੁੱਡ ਆ।
ਹੂੰ।
ਇਹ ਹਿਸਾਬ ਨਾਲ ਕਿਹੜੀ ਗੁੱਡ ਆ? ਹੈਂ?
ਲਿਆ ਸਹੀ ਆ।
ਚੱਲ ਆ ਲੈ ਲਾ ਫਿਰ।
ਨਿਰੋਲ।
NIROL। Narol ਤੇ ਆ ਕਿਹੜਾ ਵਾ? ਕੈਪਟਨ।
ਕੈਪਟਨ।
ਨਰੋਲ। ਕਿਉਂਕਿ ਫੈਨ ਬਾਕਸ ਬੜਾ ਜ਼ਰੂਰੀ ਆ, ਉੱਤੇ ਪਾਣੀ ਪੂਣੀ ਪੈ ਕੇ ਨਹੀਂ ਤਾਂ ਸਲਾਬ ਥੱਲੇ ਜਾ ਸਕਦੀ ਬਈ। ਫੈਨ ਬਾਕਸ ਵਧੀਆ ਵਾਲਾ ਚੈੱਕ ਹੋਣਾ ਇੱਥੇ। ਸਟਾਰ ਵਧੀਆ ਚੀਜ਼ ਆ।
ਬਹੁਤ ਵਧੀਆ ਫੈਨ।
ਆ ਵਜਨਦਾਰ ਕਾਫੀ ਆ, ਚੈੱਕ ਕਰ, ਕੁਆਲਿਟੀ ਚੈੱਕ ਕਰ। ਇਹ ਲਾਵਾਂਗੇ ਨਾ ਆਪਾਂ ਵੀ, ਬਸ ਫਿਰ ਇਹ ਥੱਲੇ ਲਾਉਣਾ ਮੈਂ 20-25 ਦਿਨਾਂ ਨੂੰ ਸ਼ੁਰੂ ਕਰ ਦਾਂਗੇ ਥੱਲੇ ਕੰਮ, ਉਦੋਂ ਇਹ ਚੀਜ਼ਾਂ ਲਿਜਾਵਾਂਗੇ। ਤੇ ਹੁਣ ਚੈੱਕ ਕਰਾ ਬਸ। ਵਜਨ ਕਾਫੀ ਹੈਵੀ ਜ਼ਿਆਦਾ।
ਆਹ ਸਿੰਪਲ ਲੱਗਦੇ ਆ, ਇਹਨਾਂ ਨੂੰ ਜੰਗਾਲ ਜੰਗੂਲ ਪੈ ਜਾਂਦਾ ਮੁੜ ਕੇ ਸਲਾਬ ਨਾਲ, ਕਰੰਟ ਕਰੰਟ ਆਉਣ ਦਾ ਵੀ ਡਰ ਹੁੰਦਾ, ਬਾਕੀ ਡੈਮੇਜ ਹੋ ਜਾਂਦੀਆਂ ਛੇਤੀ ਚੀਜ਼ਾਂ।
ਆਹ ਚੱਕ ਫੈਨ ਬਾਕਸ।
ਆਹ ਸਟਾਰ ਦੇਸੀ ਭਾਈ, ਸਟਾਰ ਇੰਡੀਆ। ਦੇਖ ਇਹਨੂੰ ਕਲਰ ਦੀ ਕੋਡਿੰਗ ਹੀ ਇਤੋਂ ਇੰਨੀ ਜ਼ਿਆਦਾ ਹੋਈ ਕਿ ਇਹਨੂੰ ਮਤਲਬ ਕੰਕਰੀਟ ਦੇ ਵਿੱਚ ਜੰਗਾਲ ਦਾ ਖਤਰਾ ਹੀ ਖਤਮ ਹੋ ਜਾਂਦਾ। ਮਿੱਤਰਾ ਠੀਕ ਆ, ਆਹ ਨੌਲੇਜ ਤੂੰ ਲੈ ਲਾ, ਘਰ ਪਾਉਣਾ ਤੂੰ ਵੀ।
ਖੜਕਾ ਕੇ ਦੇਖ ਲਾ। ਆਹ ਚੱਕ ਆ ਦੇਸੀ ਦਾ।
ਆਹ ਹੀ ਮਾੜਾ ਜਿਹਾ ਦੇਸੀ ਮਾਹੌਲ। ਇਹ ਰੇਟ ਅੱਧੋ ਅੱਧ ਫਰਕ ਹੈ, ਵੱਡਾ ਵੀ ਗੱਡਾ। ਇਹ ਤੇ ਮੱਝ ਬੰਨ ਲੈਣੀ ਥੱਲੇ ਅਸੀਂ।
ਮੱਝ ਉੱਤੇ ਲਮਕਾਉਣੀ ਹੈ।
ਹੋਰ ਫਾਹ ਦੇ ਹਾਂ, ਵਜਨਦਾਰ ਚੀਜ਼ ਆ ਯਾਰ।
ਛੱਤਾਂ ਨਾਲ।
ਇਹਦਾ ਸਰੀਆ ਹੀ ਬਹੁਤ ਮੋਟਾ ਵੇ।
ਸਰੀਏ ਦੇ ਪਤਾ
ਸਰੀਏ ਦੀ ਗੱਲਬਾਤ ਆ।
ਆ ਵੀ ਮੋਟਾ। ਉਹਦਾ ਵੀ ਹੋਰ ਤੇਜ਼ ਜੀ।
ਨਹੀਂ, ਤੂੰ ਫੋਲਡ ਕੀਤੀ ਹੋਈ ਨਾਲੇ।
ਬਾਕੀ ਵਜਨ ਬੜਾ ਫਰਕ।
ਗੱਲਬਾਤ ਹੈ ਇਹਦੀ। ਆ ਲੈ ਲੈਣਾ ਆਪਾਂ।
ਬਸ ਸਹੀ ਹੈ। ਫਾਹ ਦੇ ਕੇ ਵੇਲੀ ਕੰਮ।
ਹੈਂ?
ਫਾਹ ਦੇ ਕੇ ਵੇਲੀ ਕੰਮ ਟੰਗ ਕੇ। ਟੁੱਟਦਾ ਤਾਂ ਨਹੀਂ ਸਰੀਆ?
ਦੂਜੇ ਕੱਢ ਕੇ ਫਾਹ ਲੈਣ ਦੇ ਦੂਜਾ।
ਆਹ ਕੰਸੀਲਡ ਲਾਈਟ ਆ, ਸਿੰਪਲ ਹੀ ਵਿਖਾ ਦੇਣੀ ਜਿਹੜੀ।
ਨਹੀਂ, ਮੈਨੂੰ ਇਹਦੀ ਇੱਕ ਚੀਜ਼ ਪਤਾ ਕੀ ਖਾਸ ਚੰਗੀ ਲੱਗੀ, ਇਹਦੇ ਤੇ ਕੋਡਿੰਗ ਹੋਈ ਹੋਈ ਕਲਰ ਦੀ।
ਜਿਹੜੀ ਟਾਈਮ ਵੱਧ ਕੱਢਦਾ ਬਸ ਉਹਦੀ।
ਲਾਈਫ ਜ਼ਿਆਦਾ ਇਹਦੀ। ਆ ਗਿਆ ਸਿੰਪਲ। ਇਹ ਹੌਲੇ ਹੀ ਬੜੇ ਆ ਨਾ। ਕਲਰ ਦੀ ਕੋਡਿੰਗ ਇਹ ਤੇ ਵੀ ਹੋਈ ਹੋਈ ਆ, ਪਰ
ਉਸ ਲੈਵਲ ਦੇ
ਇਹ ਨਾ ਕੱਲਾ ਗਨ ਨਾਲ ਕੱਲਾ ਪੇਂਟ ਹੋਇਆ ਕੱਲਾ ਬਸ। ਸਹੀ, ਇਹਨੇ ਬਿਲਕੁਲ ਸਹੀ ਕੋਡਿੰਗ ਹੋਈ ਹੈ, ਜਿਹਨੂੰ ਜੁਗਾੜ ਨਹੀਂ ਲੱਗਣਾ।
ਹਾਂ, ਆਹ ਰੱਖੋ, ਜੁਗਾੜ ਨਹੀਂ ਲੱਗਣਾ, ਇਹਨੂੰ ਲੱਗਣਾ, ਨਹੀਂ ਲੱਗਣਾ ਨਹੀਂ। ਆਹ ਲਿਆ ਸਟਾਰ ਦਾ। ਬਾਕੀ ਤੁਸੀਂ ਦੱਸੋ ਕਮੈਂਟ ਕਰਕੇ ਕਿੱਦਾਂ ਦੀ ਚੀਜ਼ ਲਈ ਆਪਾਂ।
Star India.
Star ਦੀ। ਕੰਧਾਂ ਜਾ, ਇਹ ਹੁਣੇ ਪੈਣੇ ਨਾਲ ਹੀ। ਬਾਹਰ ਵਾਲੀਆਂ?
ਬਾਹਰ ਨੂੰ ਕੰਧਾਂ।
ਓਕੇ, ਸਾਰਾ ਕੁਝ ਲਿਖਿਆ ਹੋਇਆ ਤਾਂ। ਚੱਕ ਦੀ ਗਰੀਬੀ।
ਸਟਾਰ ਇੰਡੀਆ, ਸਟਾਰ ਇੰਡੀਆ ਕਰਾ ਤੀ।
ਚੱਕ ਦਿਆਂਗੇ ਸਮਾਨ ਸਾਰਾ, ਚੈੱਕ ਤੂੰ ਕਰ ਸਟੋਰ ਦੇ ਵਿੱਚ। ਆਹ ਬੈਂਡ ਲੈਣਾ ਆਪਾਂ, ਬੈਂਡ ਕਾਹਦਾ ਲੈ ਰਹੇ ਆ ਭਾਜੀ?
ਇਹ ਕੈਪਟਨ ਦੇ ਹੋਣਗੇ ਨਾਲ ਦਾ।
ਕੈਪਟਨ ਸੇਮ, ਹਾਂ, ਵੈਰੀ ਗੁੱਡ।
ਫਿਟਿੰਗ ਸਹੀ ਹੁੰਦੀ ਹੈ, ਫਿਟਿੰਗ ਸਹੀ ਨਹੀਂ ਹੁੰਦੀ ਉਹ।
ਕੈਪਟਨ।
ਆਰ ਪਾਰ ਨਹੀਂ ਦੇਖਦਾ।
ਮੋੜ ਆ ਨਾ, ਤਾਂ ਨਹੀਂ।
ਆ ਜਾਂਦੀ ਆਰ ਪਾਰ।
ਦਿਸਦਾ ਨਹੀਂ।
ਚੈੱਕ ਕਰ ਮਿੱਤਰਾ। ਲੈ ਵੀ ਨੌਜਵਾਨੀ ਆ ਚੁੱਕੀ ਆ, ਬਲਵੰਤ ਸਿੰਘ ਦੀ ਟੀਮ ਆ ਚੁੱਕੀ, ਸਾਰੀ ਟੀਮ ਮੈਂਬਰ। ਤੇ
ਟੇਪਾਂ ਚੁੱਕ ਕੇ ਇਹਨਾਂ ਲਾ ਲਈਆਂ ਆਪਣੀਆਂ।
ਇਹਨਾਂ ਨੇ ਲਾ ਲਈਆਂ ਆਪਣੀਆਂ? ਨਹੀਂ ਹੈਗੀਆਂ, ਹੋਰ ਵਾਧੂ ਵੀ ਹੋਣਗੀਆਂ। ਇਹ ਟੇਪ ਦਾ ਕੀ ਕੰਮ ਹੁੰਦਾ ਵਾ? ਟੇਪ ਲਾਤੀ ਜਿਵੇਂ ਆਪਾਂ।
ਇਹ ਲੈਮੀਨੇਸ਼ਨ ਹੋ ਗਈ, ਰੇਤਾ ਨਹੀਂ ਨਾ ਭਰਨੀ, ਰੇਤਾ ਭਰਿਆ ਲੈਂਟਰ ਪਾਸ ਖਰਾਬ ਹੋ।
ਆਪਾਂ ਰੇਤਾ ਨਹੀਂ ਭਰਨੀ ਇਹ 'ਚ, ਅੱਗੇ ਲੋਕ ਰੇਤਾ ਭਰਦੇ ਸੀ ਨਾ।
ਰੇਤਾ ਜਦੋਂ ਲੈਂਟਰ ਪੈਂਦਾ ਪਾਸੇ ਵਾਸਤੇ, ਜਦੋਂ ਮੁੜ ਕੇ ਲੈਂਟਰ ਖਰਾਬ ਹੋ ਜਾਂਦਾ।
ਤੇ ਇਹ ਖੋਲ੍ਹਣੀ ਵੀ ਸੌਖੀ ਹੈ ਨਾ।
ਥੱਲੇ ਇੰਨੀ ਓਨੀ ਕੱਢਣੀ, ਬਾਕੀ ਲੈਮੀਨੇਸ਼ਨ ਹੁੰਦੀ।
ਨਾਲੇ ਹੋਰ ਇਹਦੀ ਮਤਲਬ ਕਿ ਕੋਟਿੰਗ ਇੱਕ ਹੋਰ ਕਰਤੀ ਉੱਤੇ ਆਪਾਂ।
ਐਦਾਂ ਐਦਾਂ ਤੇ ਹੋਇਆ ਖੜਾ ਕੰਮ ਸ਼ਾਮਾਂ ਤਾਈਂ।
ਜਾਲ ਪੂਰਾ ਕਰੋ ਤੇ ਕਰ ਦੇਣੇ।
ਜਾਲ ਨਹੀਂ ਤੇਰੇ ਨਾਲ ਡੱਬਿਆਂ ਇਹਨੂੰ ਟੇਪ ਭਲਦੇ ਤੇ ਮੈਂ ਦੱਸੀ ਜਾਂਦਿਆ।
ਟੇਪ ਲਿਆਓ, ਹੈ ਨਹੀਂ।
ਟੇਪ ਤੇਰੇ ਪੈਰ ਕੋਲ ਕਿ ਵੀ ਇਹ ਕੀ ਆ? ਇਹ ਕਾਗਜ਼ ਆ ਕਿਤੇ?
ਖਾਲੀ ਆ।
ਇੱਦਾਂ ਚਲਾ ਚਲਾ ਮਾਰਦਾ। ਇਹ ਮੰਗਾਓ ਨਵੀਂ ਹੋਰ ਤੁਹਾਨੂੰ। ਆਓ ਆ ਗਿਆ ਜੀ। ਆ ਵੀ ਦਿਨ ਚੜ ਗਿਆ ਇਧਰੋਂ ਵੀ। ਵਾਹ ਜੀ ਵਾਹ, ਪਤਲੇ ਤਾਂ ਬਹੁਤ ਵੇਖੇ ਪਰ ਤੇਰੀਆਂ ਵੀ ਗੱਲਾਂ ਬਾਤਾਂ ਹੋਰ ਹੀ ਆ। ਹਾਂ ਮਿਸਤਰੀ ਸਾਹਿਬ, ਜਾਲ ਵਾਲੇ ਕਦੋਂ ਆ ਰਹੇ? ਇੱਕ ਮਿਸਤਰੀ ਆਪਦੀ ਆ ਐਲਬਮ ਜੀ ਚੱਕ ਕੇ ਨਾਲ ਤੁਰਿਆ ਫਿਰਦਾ ਰਹਿੰਦਾ। ਲੈ ਬਈ, ਐਲਬਮ ਤੋਂ ਬਿਨਾ ਕੋਈ ਕੰਮ ਨਹੀਂ ਮਿਸਤਰੀ ਦਾ।
ਨਹੀਂ ਨਹੀਂ, ਹੈ ਨਹੀਂ ਕੋਈ ਕੰਮ।
ਹਜੇ ਆ ਤੇ ਜਾਲ ਕੰਪਲੀਟ ਕਰਨ ਵਾਲਾ ਪਿਆ ਸਾਰਾ ਨਾ ਜੀ।
ਕੋਈ ਨਹੀਂ, ਬਸ ਇਹਨਾਂ ਦਾ ਕੰਮ ਚੱਲਦਾ ਫਿਰ।
ਇਹ ਮਿਸਤਰੀ ਸਾਹਿਬ ਜਿੱਥੇ ਆਪਾਂ, ਚਲੋ ਇਹ ਮੁੱਦੇ ਤੇ ਮੈਂ ਅਗਲੇ ਵਲੌਗ 'ਚ ਗੱਲ ਕਰੂੰਗਾ ਜਾਲ ਬਾਰੇ, ਇਦਾਂ ਨਹੀਂ ਗੱਲ ਦੱਸੂ, ਬਾਅਦ 'ਚ ਦੱਸੂੰਗਾ। ਚੱਕ ਲੋ ਕੋਈ, ਉੱਥੇ ਹੀ ਵੇਖੀ ਜਾਂਦੇ ਆ। ਚਾਹ ਆਉਂਦੀ ਪਈ ਕਿ ਮਿਲੀ ਨਹੀਂ ਅਜੇ? ਕੀ ਪੀਣਾ? ਦੁੱਧ ਪੀਣਾ? ਸਰੀਰ ਤਾਂ ਤੇਰਾ ਪਾਣੀ ਵਾਲਾ ਵਾ, ਕਿੱਡਾ ਮਾੜਾ ਹੋਇਆ ਪਿਆ।
ਉੱਤੇ ਆ ਡਾਈਪਰ ਜਗਾੜ ਦੇ ਚੱਕਣਾ ਆਪਾਂ।
ਰੁਪਈਏ ਇਹ ਚੱਕ ਦਾਂਗੇ ਕੋਈ ਸਾਰੇ।
ਆਵੇ ਰੁਪਈਏ ਇਕੱਠੇ ਕਰ, ਰੁਪਈਏ ਇਕੱਠੇ ਕਰਦੇ ਆ, ਚੱਕਣੇ ਆ ਰੁਪਈਏ।
ਹਾਂ, ਇਹ ਰੁਪਈਆ ਰੁਪਈਆ ਰਹਿਣਾ ਨਹੀਂ ਚਾਹੀਦਾ। ਜਿੱਦਾਂ ਠੇਕੇਦਾਰ ਸਾਹਿਬ ਨੇ ਕਹਿਤਾ ਸੋ ਕਹਤਾ ਠੇਕੇਦਾਰ ਸਾਹਿਬ। ਵਾਹ ਜੀ ਵਾਹ, ਕੰਮ ਪੂਰਾ ਓਕੇ। ਜਾਲ ਦਾ ਜੋਰਾਂ ਸ਼ੋਰਾਂ ਤੇ ਚੱਲਣ ਦਿਆ। ਹੁਣ ਇੱਧਰ ਆ ਫਿਟਿੰਗ ਦਾ ਤੁਹਾਨੂੰ ਮੈਂ ਸਾਰਾ ਡਿਟੇਲ ਚ ਸਮਝਾਉਂ ਕੀ ਕੀ ਹਿਸਾਬ ਕਿਤਾਬ ਆ, ਇਹ ਕਾਹ ਤੋਂ ਆਪਾਂ ਲਾਈ ਸਟਾਰ ਦੀ। ਦਿਖਾਈ, ਇਹ ਵਜਨ ਬਹੁਤ ਇਹਦਾ ਤੇ ਇੱਕ ਕੋਡਿੰਗ ਇੱਥੇ ਹੁਣ ਪਹਿਲਾਂ ਹੀ ਬਹੁਤ ਸੋਹਣੀ ਆਉਂਦੀ ਆ, ਮਤਲਬ ਜੰਗਾਲ ਦਾ ਖਤਰਾ ਹੀ ਨਹੀਂ। ਉੱਤੋਂ ਟੇਪ ਕਰਕੇ ਉਦੋਂ ਵੀ ਸਿਰਾ ਲਵਾ ਦੇਣਾ ਇਹਨੂੰ। ਚੱਕਦਾ ਗਰੀਬੀ, ਓਕੇ ਰਿਪੋਰਟਾਂ।
ਠੀਕ ਹੈ, ਹੈਗੀ ਆ।
ਉੱਪਰਲਾ ਨਕਸ਼ਾ ਕਿੱਥੇ ਕਿੱਥੇ ਬੈਡਰੂਮ ਆਉਣੇ ਆ?
ਉੱਪਰਲਾ ਇੱਕ ਮਿੰਟ।
ਦੱਸੋ ਹੀ ਦੱਸੋ। ਚਲੋ ਕਿ ਮਿਸਤਰੀ ਸਾਹਿਬ, ਮੈਂ ਨਾਲ ਦੀ ਨਾਲ ਚੱਲਦੇ ਵਲੌਗ ਦੇ ਵਿੱਚ ਦੱਸ ਦੋ ਬੈਡਰੂਮ ਕਿੱਥੇ ਆ।
ਉਹ ਫੜ ਕੱਢ ਦੇ ਰੁਪਈਏ।
ਇਹ ਸਾਰੇ ਕੱਢਣੇ ਹੁੰਦੇ ਨਾ?
ਸਾਰੇ ਸਾਰੇ,
ਕਿਉਂਕਿ ਆਪਾਂ ਤਾਂ ਛੱਡਣੇ ਨਹੀਂ, ਸਾਰਿਆਂ 'ਚ ਹੀ ਆਉਣੇ ਆ ਨਾ ਆਪਣੇ ਜੁਗਾੜ।
ਫੋਲਡ ਕਰ ਦੋ।
ਇਹਨਾਂ ਖਬਣਾ ਅੰਦਰ ਨੂੰ ਮੋੜ
ਅੰਦਰ ਨੂੰ ਮੋੜ ਦਈਏ। ਲਓ ਜੀ, ਅੰਦਰ ਨੂੰ ਹੋ ਗਏ।
ਬਿਜਲੀ ਵਾਲਾ ਨਕਸ਼ਾ ਸਾਡਾ ਹੈਗਾ ਵਿੱਚ ਨਹੀਂ?
ਬਿਜਲੀ ਵਾਲਾ ਨਕਸ਼ਾ ਮੇਰੇ ਹਿਸਾਬ ਨਾਲ ਹੋਣਾ। ਆਹ ਤੇ ਤੁਹਾਡਾ ਨਕਸ਼ਾ ਤਾਂ ਹੈਗਾ, ਥੱਲੜਾ ਤਾਂ ਹੈਗਾ।
ਉੱਪਰਲਾ ਨਹੀਂ ਆਇਆ ਹੋਣਾ ਜੀ।
ਉਹ ਮੰਗਾ ਲਓ, ਤੋਂ ਮੰਗਾਓ।
ਉੱਪਰਲਾ ਨਕਸ਼ਾ ਮੰਗਾਈਏ ਤੁਹਾਡੀ ਤੋਂ।
ਹਾਂ, ਉਹਨੂੰ ਕਹੇ ਉੱਪਰਲੇ ਪੁਆਇੰਟ ਤਾਂ ਹੀ ਛੱਡੇ ਜਾਣਗੇ, ਹੁਣ ਪੈਰ ਖੜੇ ਕਰਨੇ।
ਉਹਨਾਂ ਕੋਲ ਪੂਰਾ ਹੀ ਨਕਸ਼ਾ ਸਾਨੂੰ ਦੇ ਦਿਓ ਉੱਪਰਲਾ। ਥੱਲੜਾ ਤਾਂ ਇਹਨਾਂ ਕੋਲ ਹੈਗਾ ਇੱਕ ਵਾਰ, ਚੱਲ ਥੱਲੇ ਦੇ ਹਿਸਾਬ ਨਾਲ ਚਲਾ ਲਓ ਕੋਈ ਕੰਮ।
ਇਹ ਮੰਗਾਉਣ ਦਾ ਉਹ ਬਿਆਨ।
ਜੇ ਉੱਪਰਲੇ ਬੈਡਰੂਮ
ਤੁਹਾਡੇ ਕੋਲ ਲੈਂਟਰ ਵਾਲੀਆਂ ਪਈਆਂ ਸਾਡੀਆਂ, ਮਤਲਬ ਵਰਤ ਲਈਆਂ ਉਹਨਾਂ।
ਟੇਪ ਹੋਊਗੀ ਸ਼ਾਇਦ, ਪਈ ਹੈ ਟੇਪ ਤਾਂ ਵਾਧੂ ਪਈ ਸੀ ਟੇਪ। ਹੋਊਗੀ ਟੇਪ ਇੱਥੇ ਪਈ ਆ, ਉਹ ਉੱਥੇ ਅੰਦਰ ਪਈ ਹੋਊਗੀ, ਦੇ ਦੇ ਕੋਲ ਟੇਪ।
ਦੇ ਦਿੰਦੇ, ਦੇ ਦਿੰਦੇ ਟੇਪ।
ਜਿੱਥੇ ਕਹਿੰਦੇ
ਅੱਗੇ ਨਾਲ ਹੀ ਲੈਂਦਾ, ਚੱਕ ਲੈ ਨੌਜਵਾਨ। ਲੈ ਵੀ।
ਉਹ ਕਈ ਵਾਰ ਕੋਈ ਬੰਦਾ ਫੋਨ ਕਰਕੇ ਪੁੱਛੇ ਬਾਈ ਆਹ ਕੰਮ ਕਿਵੇਂ ਕਰਨਾ, ਫਿਰ ਬੰਦਾ ਦੱਸ ਦਿੰਦਾ।
ਲਓ ਜੀ, ਆ ਆ ਗਈ ਹੁਣ ਇਹਦੇ ਚ। ਓਕੇ ਆ।
ਉੱਪਰਲਾ
ਨਹੀਂ, ਥੱਲੇ ਵਾਲਾ, ਉੱਪਰਲਾ ਘੰਟੇ ਤੱਕ ਕਹਿੰਦਾ।
ਥੱਲੇ ਵਾਲੇ ਦਾ ਕੰਮ ਚੱਲ ਪੈਂਦਾ ਉਹਨਾਂ ਚਿਰ।
ਆ ਫੀਤਾ ਲਿਆਈ ਉਹਨਾਂ ਵੇਖੀਏ ਵੀ ਆਹ ਸਿਸਟਮ ਇਹਦਾ ਸੈਂਟਰ ਦਿੱਤਾ ਕਿ ਆਹ ਦਿੱਤਾ, ਕੀ ਹਿਸਾਬ ਕਿਤਾਬ।
ਆਹ ਵੇਖੋ, ਤੁਸੀਂ ਹੁਣ ਦੇਖ ਸਕਦੇ ਆਹ ਸਿਸਟਮ ਆ ਸੈਂਟਰ। ਨਹੀਂ, ਆਹ ਮੇਰੇ ਹਿਸਾਬ ਨਾਲ
ਆਵੇ ਨਾ, ਇਧਰੋਂ 6 ਫੁੱਟ 6 ਤੇ ਇਧਰੋਂ 7 ਫੁੱਟ 3.5 ਇੰਚ ਤੇ।
ਇਹ ਸੈਂਟਰ ਹੀ ਕੱਢਿਆ ਹੋਇਆ ਬਿੱਡਾਂ ਦਾ ਬਾਈ।
ਮੈਨੂੰ ਲੱਗਦਾ ਨਹੀਂ।
ਬਿੱਡਾਂ ਦੇ ਹਿਸਾਬ ਨਾਲ।
ਬਾਕੀ ਹੁਣੇ ਪਤਾ ਲੱਗ ਜਾਂਦਾ ਚੱਲਦੇ ਚ। ਆ ਜਾ ਉੱਤੇ ਤੂੰ। ਐਡਾ ਮੋਟਾ ਸਰੀਆ ਪਵਾਇਆ, ਟੈਨਸ਼ਨ ਨਾ ਲੈ, ਨਹੀਂ ਕਿਤੇ ਹਿੱਲਦਾ ਬਾਈ। ਸਿਰਾ ਹੀ ਕਰਾਇਆ। ਉਹ ਅੱਗੇ ਹੀ ਕਹਿੰਦੇ ਕਿ ਸਾਨੂੰ ਤਾਂ ਆਪਣੇ ਪਿੰਡ ਤੇ ਇਸ ਲਈ ਮੋਟਾ ਸਰੀਆ ਨਹੀਂ ਅਜੇ ਪਿਆ ਹਨਾ।
ਨਹੀਂ ਨਹੀਂ, ਬਾਹਲਾ ਇੰਨਾ ਬਾਹਲਾ ਨਹੀਂ ਮੋਟਾ ਪਾਉਂਦੇ, ਇੰਚੀ ਉੱਚੀ ਦਾ ਤਾਂ ਵੱਡੇ ਹਾਲਾਂ ਹੁਲਾਂ ਦੇ ਵਿੱਚ ਪੈਂਦਾ ਵਾ।
ਆਪਾਂ ਹਾਲ ਹੀ ਪਾਏ ਆ।
ਨਹੀਂ ਨਹੀਂ, ਉਹ ਵੱਡਾ ਕਹਿੰਦਾ ਆਪਾਂ ਵੱਡੇ ਹਾਲਾਂ ਹੁਲਾਂ।
ਉਹ ਹਾਲ ਮਤਲਬ ਹਾਲ ਹੀ ਆ ਆਪਣਾ। ਯੋ ਬਿਗ ਲੌਬੀ। ਚੱਕ ਦੇ ਐ ਕੰਮ, ਲਓ ਜੀ ਲਓ।
ਆਪਣੇ ਨੂੰ ਉਹਨੂੰ ਮਾੜਾ।
ਕ੍ਰੈਸ਼ਰ ਕੱਲ ਨੂੰ ਅੱਜ ਕਹਿੰਦਾ ਸ਼ਾਮ ਨੂੰ ਜਾਂ ਕੱਲ ਨੂੰ ਤੜਕੇ ਆ ਜਾਣਾ। ਮਨਵੀਰ ਉਹਨੇ ਜ਼ਿੰਮੇਵਾਰੀ ਲਈ ਹੋਈ, ਟੈਨਸ਼ਨ ਫ੍ਰੀ। ਆਵੇ।
ਆਪਾਂ ਹਾਂਜੀ।
ਲਗਭਗ ਸੈਂਟਰ।
ਸੈਂਟਰ 'ਚ ਹੀ ਹੈ ਨਾ?
ਚੱਲ ਆਪਾਂ ਸੈਂਟਰ ਕਰ ਦੇਣਾ, ਥੋੜਾ ਫਰਕ ਆ ਉਹਦਾ ਕੱਢ ਦੇਣਾ।
ਉਹ ਉਹਦੇ ਨਾਲ ਕਲੀਅਰ ਕਰ ਲੈਣੀ ਸੀ ਤੂੰ ਡਿਸਕਸ, ਕੀ ਕਾਹਤੋਂ ਇਹਨੇ ਐ ਰੱਖਿਆ ਉਹ।
ਲਾਈ ਪਰਾਂ ਆ ਰਾਜਾ, ਤੇਰੇ ਪੈਰ ਕੋਲੇ ਲੱਗੂਗਾ ਇੱਥੋਂ ਪੱਕਾ ਪਰਾਂ ਤੇ ਰਹਿ।
ਲੈ ਲਾ।
ਤੁਸੀਂ ਨਾ ਚੜੋਗੇ, ਇਹ ਤਾਂ ਮਾਰ ਪਤਲੇ ਆ, ਇਹ ਤਾਂ ਮਾਰ ਮੁਰ ਕੇ
ਆ ਗਈ ਚਾਹ, ਆ ਗਈ ਚਾਹ, ਆ ਗਈ ਨੌਜਵਾਨੋ। ਕਿੰਨਾ ਵਾ? ਕਾਹਦੇ ਲਈ?
ਇਹ 14 6।
ਰਾਜੂ ਹੋਣੀ, ਕੰਮੂ ਹੋਣੀ।
ਸੈਂਟਰ ਹੀ ਆ।
ਸੈਂਟਰ 'ਚ ਆ? ਕਿਹਦੇ ਸੈਂਟਰ 'ਚ ਆ?
ਉਹ ਪਰਾਂ ਉਹਨਾਂ ਛੱਡ ਕੇ ਆ ਇਹਦੇ ਕਮਰੇ ਦੇ ਸੈਂਟਰ।
ਕਮਰੇ ਦੇ ਸੈਂਟਰ 'ਚ ਆ? ਬਸ ਠੀਕ ਆ, ਕਮਰੇ ਦੇ ਸੈਂਟਰ ਚੱਕ ਦੋ ਕੰਮ, ਜਿਵੇਂ ਕੀਤਾ ਉਵੇਂ ਕਰ ਦੋ।
ਆ ਤਾਂ ਕੱਲਾ ਡੋਰ ਵਾਲੇ।
ਬਸ ਉਹਨੇ ਉਸ ਹਿਸਾਬ ਨਾਲ ਕਮਰੇ ਦੇ ਸੈਂਟਰ 'ਚ ਉਹ ਫਿਰ ਪੀਓਪੀ ਦਾ ਵੀ ਹਿਸਾਬ ਆ ਗਿਆ। ਮੋਟੇ ਬੰਦੇ ਦੇ ਵੀ ਸਿਆਪੇ ਆ, ਵੇਲਾ ਕਿੰਨੀਆਂ ਸੈਟਿੰਗਾਂ ਕਰ ਕਰ ਆਉਂਦੇ ਆ, ਇੰਨਾ ਔਖਾ ਔਖਾ ਹੋਣ ਕੇ।
ਤੋੜਦਾ ਤੇ ਭਰਾਵਾ।
ਵੇਲਾ ਝਟਕੇ ਮਾਰ ਮਾਰ ਚੜਦਾ ਉੱਤੋਂ ਅਗਲੇ। ਆਓ ਆ ਗਿਆ ਜੀ ਉੱਤੇ। ਲਓ ਜੀ, ਹੁਣ ਇਨਫੋਰਮੇਸ਼ਨ ਦੇਣਗੇ ਆਪ ਕੋਚ ਸਾਹਿਬ।
ਚੈੱਕ ਕਰ ਲਿਆ। ਇਹ ਅੰਦਰ ਬੱਲੀਆਂ ਬੁੱਲੀਆਂ ਨਾ ਢਾਹ ਦਈਏ ਕਿਤੇ, ਮੋਢਾ ਮੂਢਾ ਵੱਜ ਕੇ ਡਿੱਗ ਪਈ ਬਾਅਦ ਚ ਮੇਰੇ।
ਉਹ ਵੀ ਠੀਕ ਆ, ਉਹ ਬੰਦੇ ਦਾ ਹਿਸਾਬ ਕਿਤਾਬ ਵੀ ਵੇਖਣਾ ਪੈਂਦਾ ਨਾ, ਮਾੜਾ ਮੋਢਾ ਮਾਰਦਾ ਬੱਲੀ ਹਿੱਲ ਜਾਣੀ ਹੈ।
ਹੋਰ।
ਬਾਅਦ ਚ ਬੱਲੀ ਬੁੱਲੀ ਢਹਿ ਗਈ ਤੇ ਫਿਰ ਮੇਰੇ ਦੁਆਲੇ ਹੋਏ ਫਿਰੋਗੇ।
ਚੱਕ ਆ, ਨਿਸ਼ਾਨੀਆਂ ਲੱਗਣ ਦਈਆਂ ਈ। ਇੱਥੇ ਫੈਨ ਬਾਕਸ ਹੋਣਾ ਚਾਹੀਦਾ, ਠੀਕ ਆ? ਨੋਟ ਆ?
ਚੱਲ।
Very good. ਗੁਲਾਬੀ ਮਾਰਕਾ ਦਿੱਤਾ। ਲੈ ਵੀ ਮਿਸਤਰੀ ਵੀ ਇੱਕ ਥੱਲੇ ਤੁਹਾਡਾ ਆ ਗਿਆ ਜੀ।
ਲਿਫਾਫੇ ਲਈ ਜਾਂਦੇ ਜੇ।
ਇਹ ਲਿਫਾਫੇ ਨਹੀਂ, ਇਹ ਮੇਨ ਕੰਮ ਕਰਨ ਦਾ, ਇਹ ਸਮਝਾਵਾਂ।
ਟੰਡਿਆ ਜੀ, ਅੱਛਾ।
ਡਬਲ ਕੋਟਿੰਗ ਕਰਨ ਦਾ ਤੇ।
ਇਹ ਸਿਰਾਮਿਕ ਕੋਟਿੰਗ ਹੋ ਰਹੀ ਹੈ ਵੀ ਤਾਂ ਜੋ ਇਹ ਖਰਾਬ ਪੀਪੀਐਫ ਕਰ ਰਹੇ ਹੈਂ।
ਨਹੀਂ ਨਹੀਂ, ਇਹ ਪੀਪੀਐਫ ਆ। ਇਹ ਤੇ ਪੂਰੇ ਤਰ੍ਹਾਂ ਲੈਵਲ ਤੇ ਪੀਪੀਐਫ ਕੀਤੀ ਜਾ ਰਹੀ ਹੈ।
ਲਓ ਵੀ ਇਹ ਤਾਂ ਤੁਹਾਡੀ ਵੈਸੇ ਡਿਮਾਂਡ ਹੁਣੇ ਹੀ ਪੂਰੀ ਕਰ ਦਿਆਂਗੇ। ਇਹ ਵੀਰ ਸਾਡੇ ਨੇ ਸਾਡੇ ਵਲੌਗ ਦਾ ਲਾਹਾ ਚੱਕਿਆ ਏ। ਇਹ ਕਹਿੰਦਾ ਐਂ ਕਰਿਓ ਵੀ ਚੰਗੀ ਤਰ੍ਹਾਂ ਜਿਹੜੀ ਵੀ ਸਪਲਾਈ ਜਾਂਦੀ ਪਈ ਆ, ਆਹ ਵੇਖ ਲਓ, ਕਹਿੰਦਾ ਜਿੰਨੀ ਸਪਲਾਈ ਆਉਣ ਜਾਣ ਡਈ ਆ, ਇਹ ਇੱਕ ਵਾਰੀ ਕਹਿੰਦਾ ਵਲੌਗ 'ਚ ਜ਼ਰੂਰ ਸਾਰੀ ਵਿਖਾ ਦਿਓ, ਤਾਂ ਜੋ ਵੀ ਕੱਲ ਨੂੰ ਜਦੋਂ ਵੀ ਕਿਤੇ ਸਾਨੂੰ ਕੋਈ ਕਿਤੇ ਪੈਪ ਲੱਭਣੀ ਕਰਨੀ ਸਾਨੂੰ ਸੌਖੀ ਰਵੇ, ਵੀ ਅਸੀਂ ਤੁਹਾਡੇ ਵਲੌਗ 'ਚੋਂ ਹੀ ਕੱਢ ਕੇ ਵੇਖ ਲਾਂਗੇ।
ਤੇ ਚਲੋ ਬਾਈ, ਵਲੌਗ ਦਾ ਇਹ ਵੀ ਫਾਇਦਾ ਹੋ ਜਾਂਦਾ ਵੈਸੇ ਸਾਨੂੰ ਵੀ, ਕਿਉਂਕਿ ਚੀਜ਼ ਅਸੀਂ ਚਲੋ ਰਿਕਾਰਡ ਕਰ ਲਈ ਤੇ ਆਪਦੀ ਪੱਕੀ ਲਾਈਫ ਟਾਈਮ ਲਈ ਸੇਵ ਹੋ ਜਾਂਦੀ ਆ, ਸੇਵ ਕਹਿ ਦਿੰਦੇ ਜਿਹਨੂੰ ਆਪਾਂ। ਤੇ ਹੁਣ ਇਹਨਾਂ ਦਾ ਵੈਸੇ ਤਕਰੀਬਨ ਤਕਰੀਬਨ ਆਲਮੋਸਟ ਕੰਮ ਡਨ ਆ। ਸਾਰੇ ਪਾਸੇ ਜਿਹੜੀ ਫਿਟਿੰਗ ਇਹਨਾਂ ਨੇ ਕਰਨੀ ਸੀ ਉਹ ਕਰ ਦਿੱਤੀ ਆ। ਕੈਮਰਿਆਂ ਕੂਮਰਿਆਂ ਦੇ ਕਨੈਕਸ਼ਨ ਕਰਨੇ ਸੀ, ਉਹ ਵੱਖਰੇ ਕਰਤੇ ਆ। ਬਾਕੀ ਜਿਹੜੀਆਂ ਹੋਰ ਐਟਮਾਂ ਊਟਮਾਂ ਸੀ ਉਹ ਵੀ ਕਰਤੀਆਂ। ਲਓ ਵੀਰ ਜੀ, ਹੁਣ ਤੁਸੀਂ ਦੱਸੋ ਕੀ ਕਹਿਣਾ ਚਾਹੋਗੇ?
ਫਾਇਦਾ ਇਹ ਹੁੰਦਾ ਵਾ, ਮੰਨ ਲਓ ਵੀ ਕੋਈ ਲਾਈਟ ਡਿੱਗੀ ਹੋਈ ਕਮਰੇ ਦੀ, ਬਾਕੀ ਸਾਰੀ ਲਾਈਟ ਚੱਲਦੀ ਹੈ, ਕਮਰੇ ਦੀ ਖਰਾਬ ਆ, ਜਾਂ ਆਪਾਂ ਕੋਈ ਵਾਇਰਿੰਗ ਕਰਨੀ ਦੁਬਾਰਾ ਕਰਨੀ ਆ, ਕੋਈ ਸੈਟਿੰਗ ਕਰਨੀ ਆ, ਉਹ ਇੱਕ ਬੰਦ ਕਰ ਲਓ, ਬਾਕੀ ਸਾਰੀ ਚੱਲਦੀ।
ਯੈਸ, ਇਸ ਤਕਨੀਕ ਦੇ ਨਾਲ ਚੀਜ਼ ਪਾਈ ਗਈ ਹੈ। ਬਾਕੀ ਮੋੜ ਤੁਸੀਂ ਵੇਖ ਸਕਦੇ ਹੋ,
ਬਸ ਓਕੇ ਹੋ ਚੁੱਕੀ ਫਿਟਿੰਗ।
ਐ ਜਾਂਦੀ ਜੇ ਵਿੰਗੀਆਂ ਟੇਢੀਆਂ ਫਿਟਿੰਗਾਂ ਹੋ ਗਏ। Good welcome.
ਪੂਰਾ ਇੱਕ ਨੰਬਰ।
ਚਲੋ,
ਸੋ ਇਸੇ ਦੇ ਨਾਲ ਅੱਜ ਦਾ ਵਲੌਗ ਸਾਡਾ ਸਮਾਪਤ ਹੁੰਦਾ ਹੈ। Thank you.
Love you ਅੰਨੇਵਾ। Channel ਨੂੰ ਸਬਸਕ੍ਰਾਈਬ ਕਰਿਓ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ।